ਸੁਰ ਸਰਗਮ ਦੇ ਕਾਫਲੇ ਕਦੇ ਰੁਕਦੇ ਨਹੀਂ, ਲਫ਼ਜ਼ ਕਦੇ ਸਰਹੱਦਾਂ ਅੱਗੇ ਝੁਕਦੇ ਨਹੀਂ। ਜਦ ਵੀ ਚਾਹਣ ਲਾਉਣ ਉਡਾਰੀ ਅੰਬਰਾਂ ਵਿੱਚ, ਪੰਛੀ ਤੇ ਫਨਕਾਰ ਕਦੇ ਵੀ ਰੁਕਦੇ ਨਹੀਂ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ ਤੇ ਆਪਣਾ ਇੱਕ ਖਾਸ ਮੁਕਾਮ ਹਾਸਲ ਕੀਤਾ ਹੁੰਦਾ ਹੈ। ਅੱਜ ਦਾ ਰੂਬਰੂ ਪ੍ਰੋਗਰਾਮ ਹੈ ਬਹੁਤ ਹੀ ਖਾਸ, ਕਿਉਂਕਿ ਅੱਜ ਅਸੀਂ ਜਿਸ ਮਹਿਮਾਨ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਆਪਣੇ ਆਪ 'ਚ ਇੱਕ ਮਿਸਾਲ ਨੇ। ਉਹ ਐਂਕਰ ਵੀ ਨੇ, ਉਹ ਲੇਖਕ ਵੀ ਨੇ, ਉਹ ਪੱਤਰਕਾਰ ਵੀ ਨੇ ਤੇ ਉਹ ਗੀਤਕਾਰ ਵੀ ਨੇ। ਜੇਕਰ ਮੈਂ ਉਹਨਾਂ ਦੇ ਕੁਝ ਗੀਤਾਂ ਦਾ ਜ਼ਿਕਰ ਕਰਨਾ ਚਾਹਾਂ,
ਮੈਨੂੰ ਲੱਗਦਾ ਨਾ ਸੱਚਾ ਵੇ ਤੂੰ ਪੀਰ ਜੋਗੀਆ ਵੇ, ਦੱਸ ਕੀ ਦਾ ਚੇਲਾ ਕਿੱਥੋਂ ਦਾ, ਦੱਸ ਕੀ ਦਾ ਚੇਲਾ ਕਿੱਥੋਂ ਦਾ ਫਕੀਰ ਜੋਗੀਆ, ਦੱਸ ਕੀ ਦਾ ਚੇਲਾ ਕਿੱਥੋਂ ਦਾ ਫਕੀਰ ਜੋਗੀਆ। ਲੱਕ ਤੇ ਪਰਾਂਦਾ ਨੱਚਦਾ ਨੀ ਮਿੱਤਰਾਂ ਦਾ ਦਿਲ ਮੱਚਦਾ, ਲੱਕ ਤੇ ਪਰਾਂਦਾ ਨੱਚਦਾ ਨੀ ਮਿੱਤਰਾਂ ਦਾ ਦਿਲ ਨੱਚਦਾ ਹੋਏ। ਉਂਗਲਾਂ ਤੇ ਭਾਵੇਂ ਤੂੰ ਨਚਾ ਲੈ ਗੋਰੀਏ, ਨੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆਂ। ਉਂਗਲਾਂ ਤੇ ਭਾਵੇਂ ਤੂੰ ਨਚਾ ਲੈ ਗੋਰੀਏ, ਨੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆਂ। ਇਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋੜਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗੀਤ, ਚਾਹੇ ਅਸੀਂ ਦੁਪੱਟਾ ਤੇਰਾ ਸੱਤ ਰੰਗ ਦੀ ਗੱਲ ਕਰ ਲਈਏ ਤੇ ਜਾਂ ਅਸੀਂ ਗੱਲ ਕਰ ਲਈਏ ਤੇਰਾ ਵਿਕਦਾ ਜੈਕੁਰੇ ਪਾਣੀ ਲੋਕਾਂ ਦਾ ਨਹੀਂ ਦੁੱਧ ਵਿਕਦਾ, ਤੇ ਇਸ ਤਰ੍ਹਾਂ ਦੇ ਕਈ ਗੀਤ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਜੀ ਸ਼ਮਸ਼ੇਰ ਸਿੰਘ ਸੰਧੂ ਹੋਣਾਂ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਰ, ਆਗਾਜ਼ ਕਰਦੇ ਹਾਂ ਪ੍ਰੋਗਰਾਮ ਦਾ ਇੱਥੋਂ ਕਿ ਜੇਕਰ ਮੈਂ ਗੱਲ ਕਰਾਂ ਕਿ ਸੱਠ ਦੇ ਦਹਾਕੇ ਤੋਂ ਅਗਰ ਅਸੀਂ ਸ਼ੁਰੂ ਹੋ ਜਾਈਏ ਤੇ ਹੁਣ ਤੱਕ ਕਈ ਦਹਾਕਿਆਂ ਦਾ ਤੁਹਾਡੇ ਕੋਲ ਤਜਰਬਾ, ਬਹੁਤ ਸਾਰੇ ਗਾਇਕਾਂ ਦੀਆਂ ਤੁਸੀਂ ਧੁੱਪਾਂ ਛਾਵਾਂ, ਖੁਸ਼ੀਆਂ ਗਮੀਆਂ ਦੇ ਚਸ਼ਮਦੀਦ ਗਵਾਹ ਹੋ, ਕੀ ਕਹਿਣਾ ਚਾਹੋਗੇ?
ਜੀ। ਜੀ।
ਦੇਖੋ, ਐਡਾ ਜਿਹੜਾ ਲੰਮਾ ਸਮਾਂ ਸਬੱਬ ਹੋ ਜਾਂਦਾ ਵੀ ਰੱਬ ਵੱਲੋਂ ਕਹਿ ਲਓ, ਕੁਦਰਤ ਵੱਲੋਂ ਮੈਨੂੰ ਇੰਨਾ ਮੌਕਾ ਮਿਲਿਆ ਇਹਨਾਂ ਦੇ ਨੇੜੇ ਹੋਣ ਦਾ।
ਜੀ
ਅੱਠ ਨੌ ਪੀੜ੍ਹੀਆਂ
ਜੀ,
ਢਾਡੀ ਅਮਰ ਸਿੰਘ ਸ਼ੌਂਕੀ, ਸੋਹਣ ਸਿੰਘ ਸੀਤਲ, ਯਮਲਾ ਜੱਟ, ਸੁਰਿੰਦਰ ਕੌਰ ਤੋਂ ਗਿਣਦੇ ਹੋਏ ਮਲਕੀਤ, ਬਿੰਦ ਰਖੀਆ, ਗੁਰਦਾਸ ਮਾਨ, ਹੰਸਰਾਜ, ਤੇ ਮੈਂ ਕਹਿੰਦਾ ਹੁੰਦਾ ਵੀ ਆ ਬਿਲਕੁਲ ਨਵੇਂ ਮੁੰਡੇ ਜਿਹੜੇ ਹਿੰਮਤ ਸੰਧੂ, ਦੀਪ ਬਾਜਵਾ ਤੱਕ ਆਇਆ।
ਜੀ
ਤੇ ਉਹ ਵਾਕਈ ਉਹਨਾਂ ਦੀਆਂ ਮੈਂ ਧੁੱਪਾਂ ਛਾਵਾਂ ਇੰਨੀਆਂ ਹੰਢਾਈਆਂ, ਉਹਨਾਂ ਨਾਲ ਇੰਨਾ ਜ਼ਿਆਦਾ ਤੁਰਿਆ ਫਿਰਿਆ, ਉਹਨਾਂ ਦੇ ਹਰ ਤਰ੍ਹਾਂ, ਇਕੱਲੀ ਗਾਇਕੀ ਨਹੀਂ ਦੇਖੀ, ਗੀਤਕਾਰਾਂ ਦੀ ਵੀ ਇਸੇ ਤਰ੍ਹਾਂ। ਤੇ ਉਹਨਾਂ ਨੂੰ ਜ਼ਿਆਦਾ ਇਸੇ ਕਰਕੇ ਮੈਂ ਬਹੁਤ ਸਾਰੇ ਪ੍ਰੋਗਰਾਮ ਵੀ ਉਹਨਾਂ 'ਤੇ ਕੀਤੇ ਤੇ ਕਿਤਾਬ 'ਚ ਵੀ ਦੇਰੀ ਹੋ ਰਹੀ ਆ ਵੀ ਉਹ ਕਿਤਾਬੀ ਰੂਪ ਦੇ ਵਿੱਚ ਵੀ ਉਹ ਸਾਰਾ ਕੁਛ ਮੈਂ ਪਾ ਰਿਹਾ ਵੀ ਯਮਲਾ ਜੱਟ ਨੇ ਕਿੰਨੇ ਕੁ ਰਿਕਸ਼ੇ ਪਾਏ ਹੋਏ ਸੀ ਕਿਰਾਏ 'ਤੇ।
ਜੀ ਜੀ
ਇੱਦਾਂ ਦੀਆਂ ਜਿਹੜੀਆਂ ਮਤਲਬ ਪਿਆਰੀਆਂ ਘਟਨਾਵਾਂ, ਉਹਨਾਂ ਦਾ ਮੈਂ ਜ਼ਿਕਰ ਕਰ ਉਹਦੇ 'ਚ ਕਰ ਰਿਹਾ।
ਜੀ। ਜਿਵੇਂ ਪ੍ਰੋਗਰਾਮ ਦਾ ਆਗਾਜ਼ ਕੀਤਾ ਗਿਆ ਹੈ ਕਿ ਤੁਸੀਂ ਲੇਖਕ ਵੀ ਹੋ, ਪੱਤਰਕਾਰ ਵੀ ਹੋ ਔਰ ਗੀਤਕਾਰ ਵੀ ਹੋ, ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਜਿਹੜੀ ਮੇਰੀ ਹੈਗੀ ਹੈ ਜੀ, ਉਹ ਕਹਾਣੀਕਾਰ ਵਜੋਂ ਤੇ ਕਵੀ ਵਜੋਂ ਸੀ।
ਜੀ।
ਮੇਰੀਆਂ ਕਹਾਣੀਆਂ ਬਹੁਤ ਸਾਰੀਆਂ ਅੰਮ੍ਰਿਤਾ ਪ੍ਰੀਤਮ ਦੇ ਮੈਗਜ਼ੀਨ ਨਾਗਮਣੀ 'ਚ ਛਪੀਆਂ ਤੇ ਕਵਿਤਾਵਾਂ ਆਰਸੀ, ਪ੍ਰੀਤ ਲੜੀ, ਹੇਮਜੋਤੀ ਜਿਹੜੇ ਇੱਦਾਂ ਦੇ ਮੈਗਜ਼ੀਨ ਸੀ ਉਹਨਾਂ 'ਚ ਛਪਦੀਆਂ ਰਹੀਆਂ।
ਜੀ। ਜੀ।
ਤੇ ਫਿਰ ਉਹ ਕਹਾਣੀਕਾਰ ਤੋਂ ਤੇ ਕਵੀ ਤੋਂ ਗਾਂਹ ਜਿਹੜਾ ਮੈਂ ਮੋੜ ਕੱਟ ਗਿਆ ਤੇ ਉਹ ਨੱਬੇ ਬਾਨਵੇਂ 'ਚ ਆ ਕੇ ਗੀਤਕਾਰੀ ਵੱਲ ਨੂੰ ਆ ਗਿਆ, ਕਿਉਂਕਿ ਇਹ ਵੀ ਕਿਤੇ ਅੰਦਰ ਗੱਲ ਸੁਲਗਦੀ ਸੀ ਜਾਂ ਸ਼ੌਕ ਸੀਗਾ।
ਜੀ
ਉਹ ਗੀਤ ਇੰਨੇ ਚੱਲ ਨਿਕਲੇ, ਜੇ ਤਾਂ ਨਾ ਚੱਲਦੇ ਤਾਂ ਫਿਰ ਸ਼ਾਇਦ ਮੈਂ ਕਵੀ ਵੱਲ ਜਾਂ ਕਹਾਣੀਆਂ ਬਾਕਾਰ ਵਜੋਂ ਉੱਧਰ ਮੁੜ ਜਾਂਦਾ, ਪਰ ਮੈਂ ਇਸ ਕਰਕੇ ਨਾ ਮੁੜਿਆ। ਫਿਰ ਮੇਰੀ ਗੀਤਕਾਰੀ ਜ਼ਿਆਦਾ ਭਾਰੂ ਹੋ ਗਈ, ਕਵਿਤਾ ਤੇ ਕਹਾਣੀ ਜਰਾ ਕੁ ਪਛੜ ਗਈ।
ਬਚਪਨ ਤੋਂ ਸ਼ੌਂਕ ਸੀਗਾ? ਘਰ ਦਾ ਮਾਹੌਲ ਕਿੱਦਾਂ ਦਾ ਸੀਗਾ?
ਸਾਡੇ ਪਿੰਡਾਂ ਦੇ ਵਿੱਚ ਨਾ ਪਹਿਲਾਂ ਪਹਿਲ ਜਦੋਂ ਮੈਂ ਦੇਖਿਆ ਹਰਚਰਨ ਗਰੇਵਾਲ, ਨਰਿੰਦਰ ਬੀਬਾ, ਜਗਤ ਸਿੰਘ ਜੱਗਾ, ਜਗਮੋਹਨ ਕੌਰ, ਇਹਨਾਂ ਦੇ ਵਿਆਹਾਂ 'ਤੇ ਪ੍ਰੋਗਰਾਮ ਲੱਗਦੇ ਸੀ ਜਾਂ ਕਿਤੇ ਕਿਤੇ ਮੇਲਿਆਂ 'ਚ ਵੀ ਇਹ ਗਾਉਣ ਆਉਂਦੇ ਸੀ।
ਜੀ ਜੀ।
ਉਹ ਜਿਹੜੇ ਮੈਂ ਇਹਨਾਂ ਦੇ ਅਖਾੜੇ ਦੇਖਦਾ ਰਿਹਾ, ਉਹ ਤਾਂ ਬੜੀ ਚਾਅ ਦੇ ਨਾਲ ਮੈਂ ਵੀ ਤੇ ਮੇਰੇ ਵਰਗੇ ਹੋਰ ਵੀ ਜਿਹੜੇ ਸੀਗੇ।
ਜੀ
ਇੱਕ ਮੇਲਿਆਂ ਦੇ ਵਿੱਚੋਂ ਜਿਹਨੂੰ ਕਿੱਸਾ ਕਹਿੰਦੇ ਆ ਨਾ, ਕਿੱਸਾ ਜਾਂ ਮਾਲਵੇ ਚਿੱਠਾ ਕਹਿੰਦੇ ਆ, ਉਹ ਮੈਂ ਚਿੱਠੇ ਬਹੁਤ ਖਰੀਦ ਖਰੀਦ ਪੜ੍ਹਦਾ ਰਿਹਾ, ਜਿਹਦੇ 'ਚ ਸ਼ੀਰੀ ਫਰਿਆਦ ਵੀ ਆ, ਜਿਹਦੇ 'ਚ ਮਿਰਜ਼ਾ ਸਾਹਿਬਾ ਵੀ ਆ, ਹੀਰ ਰਾਂਝਾ ਵੀ ਆ।
ਜੀ,
ਉਹ ਸਾਰੇ ਕਾਸੇ ਦੇ ਵਿੱਚੋਂ ਮੈਨੂੰ ਗਾਂਹ ਜਾ ਕੇ ਮੈਨੂੰ ਲੱਗਦਾ ਕਿ ਉਹ ਮੇਰੀ ਲੇਖਣੀ ਨੂੰ ਇਹ ਆਸਰਾ ਮਿਲਿਆ।
ਜੀ। ਜਦੋਂ ਤੱਕ ਕਿਸੇ ਗੀਤ ਨੂੰ ਤਰਜ਼ ਨਹੀਂ ਮਿਲਦੀ, ਸੰਗੀਤ ਨਹੀਂ ਮਿਲਦਾ, ਉਦੋਂ ਤੱਕ ਉਹ ਗੀਤ ਜਿਹੜਾ ਉਹ ਕਵਿਤਾ ਹੀ ਰਹਿੰਦੀ ਹੈ। ਤੁਹਾਡਾ ਪਹਿਲਾ ਗੀਤ ਉਹ ਕਿਹੜਾ ਗੀਤ ਸੀ ਜਿਹੜਾ ਤੁਸੀਂ ਸੰਗੀਤ ਦੇ ਕੇ ਜਾਂ ਤਰਜ਼ ਦੇ ਕੇ ਉਸ ਨੂੰ ਪੇਸ਼ ਕੀਤਾ?
ਪਹਿਲਾ ਇੱਕ ਗੀਤ ਸੀਗਾ, ਲੋਕ ਗਾਥਾ ਸੀ, ਜਾਨੀ ਚੋਰ।
ਜੀ।
ਉਹ ਸੁਰਿੰਦਰ, ਉਦੋਂ ਤਵਿਆਂ ਦਾ ਯੁੱਗ ਸੀ, ਸੁਰਿੰਦਰ ਛਿੰਦੇ ਨੇ ਐਲ ਪੀ ਰਿਕਾਰਡ 'ਚ ਇਹ ਪਾਈ ਸੀਗੀ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਮੈਨੂੰ ਗਾਂਹ ਛੇਤੀ ਜਿਹੜਾ ਪਹਿਲਾ ਗੀਤ ਆ ਉਹ ਹੈ ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ।
ਜੀ।
ਇਹ ਸਰਦੂਲ ਸਿਕੰਦਰ ਨੇ ਗਾਇਆ ਸੀ। ਉਦੋਂ ਇੱਕ ਉਹ ਡਿਸਕੋ ਲਹਿਰ ਬਹੁਤ ਭਾਰੂ ਹੋਈ ਸੀ, ਨਾਜ਼ੀਆ ਹਸਨ ਬੜੀ ਛਾ ਗਈ ਸੀਗੀ।
ਜੀ।
ਤੇ ਮੈਂ ਉਹਨਾਂ ਤੇ ਵਿਅੰਗ ਕੀਤਾ ਸੀ, ਦੁੱਖ ਪ੍ਰਗਟ ਕੀਤਾ ਸੀ ਵੀ ਸਾਡੇ ਪੰਜਾਬੀ ਗਾਉਣ ਵਾਲਿਆਂ ਨੂੰ ਵੀ ਇੱਦਾਂ ਹੋ ਗਿਆ। ਇਹ ਗੀਤ ਚੱਲਣ ਦੇ ਨਾਲ ਇੰਨਾ ਪਸੰਦ ਕਰ ਲਿਆ ਗਿਆ ਤੇ ਕਲਾਕਾਰ ਭਾਈਚਾਰਾ ਮੇਥੋਂ ਗੀਤ ਮੰਗਣ ਲੱਗ ਗਿਆ।
ਬਾਤ ਹੈ। ਜੀ।
ਬਸ ਫਿਰ ਚੱਲ ਸੋ ਚੱਲ,
ਫਿਰ ਚੱਲ ਸੋ ਚੱਲ, ਜਿਹੜੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੁਸੀਂ। ਆ ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਲਾਜ਼ਮੀ ਬਣਦਾ ਹੈ ਕਿ ਚਾਹੇ ਅਸੀਂ ਗਾਇਕ ਦੀ ਗੱਲ ਕਰ ਲਈਏ, ਚਾਹੇ ਅਸੀਂ ਗੀਤਕਾਰੀ ਦੀ ਗੱਲ ਕਰ ਲਈਏ, ਇੱਕ ਜਾਂ ਦੋ ਗੀਤ ਹਿੱਟ ਹੁੰਦੇ ਆ, ਉਸ ਤੋਂ ਬਾਅਦ ਕਿਤੇ ਅਲੋਪ ਜਿਹੇ ਹੋ ਜਾਂਦੇ ਆ, ਪਰ ਸੰਧੂ ਇੱਕ ਅਜਿਹਾ ਨਾਮ ਕਿ ਜਿਹੜਾ ਚੱਲੀ ਗਿਆ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ।
ਹਾਂਜੀ,
ਕੀ ਕਾਰਨ ਹੈ ਇਸ ਦੇ ਪਿੱਛੇ?
ਉਹਦੇ 'ਚ ਦੇਖੋ ਜਿਹੜੀ ਵੱਡੀ ਟੀਮ ਬਣੀ ਨਾ, ਸੁਰਜੀਤ ਬਿੰਦਰਖੀਆ, ਅਤੁਲ ਸ਼ਰਮਾ ਤੇ ਮੈਂ।
ਜੀ
ਜਿਵੇਂ ਬਿੰਦਰਖੀਏ ਬਾਰੇ ਵੀ ਉਹਨੂੰ ਚੈਂਪੀਅਨ ਗਾਇਕ ਕਿਹਾ ਜਾਂਦਾ, ਉਹਦੀਆਂ ਇਕੱਤੀ ਬੱਤੀ ਕੈਸਟਾਂ ਆਈਆਂ, ਹਰ ਵਾਰ ਹਿੱਟ, ਹਰ ਵਾਰ ਹਿੱਟ ਜਾਣਾ।
ਜੀ ਬਿਲਕੁਲ।
ਕਦੇ ਵਿਕਦਾ ਜਾਏ ਕੁਰੇ ਪਾਣੀ, ਕਦੇ ਬਸ ਕਰ ਬਸ ਕਰ, ਕਦੇ ਦੁਪੱਟਾ ਸੱਤ ਰੰਗ ਦਾ, ਫਿਰ ਮੁਖੜਾ ਦੇਖ ਕੇ ਮਰ ਗਿਆ, ਪੇਕੇ ਹੁੰਦੇ ਮਾਵਾਂ ਨਾਲ ਯਾਰ ਬੋਲਦਾ, ਹੈਂਜੀ, ਤੇ ਤਿੜਕੇ ਘੜੇ ਦਾ ਪਾਣੀ।
ਜੀ
ਬਸ ਉਹ ਐਸਾ ਆਵਾਜ਼ ਦਾ ਤੇ ਸ਼ਬਦਾਂ ਦਾ ਸੁਮੇਲ ਹੋਇਆ, ਅਤੁਲ ਦਾ ਸੰਗੀਤ, ਉਹ ਹਰ ਵਾਰੀ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਕਿਸੇ ਨੂੰ ਰੰਗ ਦੇ ਪੱਤੇ ਪੈ ਜਾਂਦੇ ਆ।
ਜੀ।
ਇਸੇ ਦੌਰਾਨ ਹੰਸਰਾਜ ਦੇ ਜਿਵੇਂ ਮੇਰੇ ਲਈ ਗੀਤ ਬਹੁਤ ਚੱਲ ਗਏ, ਸਮੀ ਮੇਰੀ ਵਾਰ ਮੈਂ ਵਾਰੀਆਂ ਨਹੀਂ ਸਮੀਏ, ਨਾ ਧੁੱਪ ਰਹਿਣੀ ਨਾ ਛਾਂ ਮੰਦਿਆ, ਧਾਰਮਿਕ ਗੀਤ ਅਜੇ ਤੱਕ ਬਹੁਤ ਸਿੰਗਰ ਪਹਿਲਾ ਗੀਤ ਸ਼ੁਰੂ ਉੱਥੋਂ ਕਰਦੇ ਆ।
ਜੀ
ਵਿੱਚ ਸਰਦੂਲ ਸਿਕੰਦਰ, ਗੁਰਦਾਸ ਮਾਨ, ਵੀ ਅਠਾਸੀ ਗਾਇਕ ਕਲਾਕਾਰਾਂ ਨੇ ਮੇਰੇ ਗੀਤਾਂ ਨੂੰ ਗਾਇਆ, ਮੇਲ ਤੇ ਫੀਮੇਲ, ਜਿਵੇਂ ਸੁਰਿੰਦਰ ਕੌਰ ਤੋਂ ਲੈ ਕੇ ਨਾ ਸਰਬਜੀਤ ਕੋਕੇ ਵਾਲੀ ਬਿੱਟੀ ਤੱਕ, ਨੂਰੀ ਹੁਣੀ, ਤੇ ਇਸੇ ਤਰ੍ਹਾਂ ਹੀ ਉੱਧਰੋਂ ਹੰਸਰਾਜ, ਸਰਦੂਲ ਸਿਕੰਦਰ, ਸੁਰਿੰਦਰ ਛਿੰਦਾ, ਮਾਣਕ, ਬਿੰਦਰਖੀਆ।
ਜੀ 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 ਜੀ।
ਤੇ ਇਹਦੇ ਚੋਂ ਇੱਕ ਸੌ ਚੁਰੰਜਾ ਗੀਤ ਤਾਂ ਇਕੱਲੇ ਬਿੰਦਰਖੀਏ ਨੇ ਗਾਏ ਆ।
ਜੀ
ਟੋਟਲ ਗਿਣਤੀ ਮੇਰੀ ਪੰਜ ਸੌ ਛੇ ਗੀਤ ਹੋ ਚੁੱਕੀ ਹੈ।
ਜੀ। ਅਸੀਂ ਬਿੰਦਰਖੀਆ ਸਾਹਿਬ ਦੀ ਗੱਲ ਕਰ ਰਹੇ ਹਾਂ ਔਰ Doordarshan ਤੇ ਵੀ ਉਹਨਾਂ ਦੇ ਬਹੁਤ ਸਾਰੇ ਗੀਤ ਜਿਹੜੇ ਆ।
ਹਾਂਜੀ
ਜੇਕਰ ਅਸੀਂ Doordarshan ਸਾਡੇ ਤੇ ਗੀਤ ਹੈ ਜੀ ਫਕੀਰ ਜੋਗੀਆ, ਜੇ ਉਸ ਗੀਤ ਦੇ ਨਾਲ ਸਾਂਝੀ ਕੋਈ ਯਾਦ ਤੁਹਾਨੂੰ ਕਰਨ ਨੂੰ ਕਿਹਾ ਜਾਏ ਤਾਂ ਤੁਸੀਂ ਕਿਹੜੀ ਯਾਦ ਸਾਂਝੀ ਕਰੋਗੇ?
ਜੀ ਹਾਂਜੀ ਹਾਂਜੀ ਉਹ ਉਹ ਟਿਪੀਕਲ ਫੋਕ ਸੀ।
ਜੀ।
ਇਹਦਾ ਜਰਾ ਕਿ ਮੇਰੇ ਕਿਤੇ ਬਚਪਨ ਦੇ ਵਿੱਚ ਬੈਠਾ ਸੀ, ਇੱਕ ਮੋਗੇ ਵੱਲ ਦਾ ਕਲਾਕਾਰ ਸੀ ਕਵੀਸ਼ਰ ਪਾਲ ਸਿੰਘ ਪੰਛੀ, ਉਹ ਗਾਉਂਦਾ ਹੁੰਦਾ ਸੀ।
ਜੀ
ਇਹ ਉਹਦੀ ਲਾਈਨ ਨੂੰ ਹੀ ਜਰਾ ਕਿ ਮੈਂ ਲੈ ਕੇ ਤੇ ਮੈਂ ਪੂਰੇ ਦਾ ਪੂਰਾ ਗਾਂ ਗੀਤ ਉਸਾਰਿਆ। ਵੀ ਜਿਹੜੇ ਨਾ ਲਾਡਲੇ ਗੀਤ ਆ ਜਾਂ ਮੈਨੂੰ ਵਾਰ-ਵਾਰ ਪਿਆਰੇ ਲੱਗਦੇ ਆ, ਇਹ ਜੋਗੀਆ ਉਹਨਾਂ ਚੋਂ ਇੱਕ ਆ।
ਜੀ, ਆਓ ਸੁਣਦੇ ਹਾਂ।
ਤੇਰੀ ਦਿਸੇ ਨਾ ਸ਼ਰੀਫਾਂ ਵਾਲੀ ਅੱਖ ਵੇ, ਤੇਰੀ ਤੱਕਣੀ ਵੀ ਸਾਧਾਂ ਨਾਲੋਂ ਵੱਖ ਵੇ। ਤੇਰੀ ਦਿਸੇ ਨਾ ਸ਼ਰੀਫਾਂ ਵਾਲੀ ਅੱਖ ਵੇ, ਤੇਰੀ ਤੱਕਣੀ ਵੀ ਸਾਧਾਂ ਨਾਲੋਂ ਵੱਖ ਵੇ।
ਨੂੰ ਲੱਗਦਾ ਨਾ ਸੱਚਾ ਵੇ ਤੂੰ ਪੀਰ ਜੋਗੀਆ ਵੇ, ਦੱਸ ਕੀ ਦਾ ਚੇਲਾ ਕਿੱਥੋਂ ਦਾ, ਦੱਸ ਕੀ ਦਾ ਚੇਲਾ ਕਿੱਥੋਂ ਦਾ ਫਕੀਰ ਜੋਗੀਆ, ਦੱਸ ਕੀ ਦਾ ਚੇਲਾ ਕਿੱਥੋਂ ਦਾ ਫਕੀਰ ਜੋਗੀਆ, ਦੱਸ ਕੀ ਦਾ ਚੇਲਾ ਕਿੱਥੋਂ ਦਾ ਫਕੀਰ ਜੋਗੀਆ।
ਬਹੁਤ ਖੂਬ। ਔਰ Doordarshan ਦੇ ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਇਹ ਜਿਹੜਾ ਗੀਤ ਸੀਗਾ ਉਹ ਫਿਲਮਾਇਆ ਗਿਆ ਸੀ।
ਹਾਂਜੀ
ਬਹੁਤ ਸਾਰੇ ਹੋਰ ਗਾਇਕਾਂ ਦੇ ਨਾਲ ਵੀ ਤੁਸੀਂ ਜਿਹੜੇ ਗੀਤ ਹੈ ਗੀਤ ਦਿੱਤੇ ਆ ਤੁਸੀਂ ਬਹੁਤ ਸਾਰੇ ਗਾਇਕਾਂ ਨੂੰ, ਪਰ ਸੁਰਜੀਤ ਬਿੰਦਰਖੀਆ ਦੇ ਨਾਲ ਤੁਹਾਡਾ ਨਾਮ ਜੁੜਦਾ, ਇਹਦਾ ਕੀ ਕਾਰਨ ਹੈ ਜੀ?
ਜੀ, ਬਿਲਕੁਲ ਜੀ। ਇਹਦਾ ਕਾਰਨ ਆ ਇੱਕ ਤਾਂ ਵੀ ਕੁਆਂਟੀਟੀ ਗਿਣੋ, ਦੇਖੋ ਨਾ, ਇੱਕ ਸੌ ਚੁਰੰਜਾ ਉਹਨੇ ਇਕੱਲੇ ਦੀ ਆਵਾਜ਼ 'ਚ ਆਏ।
ਜੀ।
ਦੂਸਰਾ ਹੈ ਕਿ ਕੁਆਲਿਟੀ ਕੁਦਰਤੀ, ਵੀ ਉਹਨੂੰ ਤਦ ਹੀ ਚੈਂਪੀਅਨ ਗਾਇਕ ਕਿਹਾ ਗਿਆ ਕਿ ਹਰ ਵਾਰ ਉਹ ਹਿੱਟ ਹੋ ਜਾਣਾ, ਹਰ ਵਾਰ ਹਿੱਟ ਹੋ ਜਾਣਾ।
ਜੀ। ਜੀ।
ਜਦੋਂ ਅਸੀਂ ਬੈਠਦੇ ਸੀ, ਰਿਕਾਰਡਿੰਗ ਹੁੰਦੀ ਸੀ, ਤੇ ਉਹ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਕਿਵੇਂ ਚਿੱਤ ਪਿਆ ਹੋਇਆ, ਤੇ ਵੀ ਉਹ ਦੱਸਦੇ, ਉਹ ਮੈਂ ਜਿਸ ਤਰ੍ਹਾਂ ਗੁਣਗੁਣਾ ਕੇ ਦੱਸਦਾ ਸੀਗਾ ਉਹੀ ਲਗਭਗ ਉਹੀ ਤਰਜ਼ ਉਹਨਾਂ ਨੂੰ ਪਸੰਦ ਆ ਜਾਂਦੀ ਸੀ, ਉਹੀ ਮੈਚੁਰ ਹੋ ਜਾਂਦੀ ਸੀ।
ਜੀ।
ਇੱਕ ਵਾਰ ਪੂਰਨ ਸ਼ਾਹਕੋਟੀ ਜੀ ਨੇ ਗੱਲ ਕਹੀ ਸੀਗੀ, ਮੈਨੂੰ ਲੱਗੇ ਬੜੀ ਕਮਾਲ ਦੀ ਗੱਲ ਆ।
ਜੀ।
ਉਹ ਕਹਿੰਦਾ ਜਿਹੜਾ ਇਹ ਕਾਗਜ਼ ਤੇ ਜਦੋਂ ਰਾਈਟਰ ਗੀਤ ਲਿਖ ਦਿੰਦਾ ਨਾ, ਉਹਦੇ ਵਿੱਚ ਤਰਜ਼ ਸੁੱਤੀ ਹੁੰਦੀ ਹੈ, ਸੰਗੀਤਕਾਰ ਤੇ ਗਾਇਕ ਉਹ ਸੁੱਤੀ ਹੋਈ ਤਰਜ਼ ਨੂੰ ਜਗਾਉਂਦਾ, ਤੇ ਜੇ ਕਹਿੰਦਾ ਗੀਤ ਵਿੰਗ ਤਿੜੰਗਾ ਹੋਊ ਤੇ ਗਾਇਕ ਗਾ ਨਹੀਂ ਸਕਦਾ, ਸੰਗੀਤਕਾਰ ਸੰਗੀਤ ਨਹੀਂ ਦੇ ਸਕਦਾ।
ਜੀ। ਜੀ। ਜੀ।
ਉਹ ਕਹਿੰਦਾ ਹੁੰਦਾ ਸੀ ਜਿਹੜਾ ਰਾਈਟਰ ਹੈ ਨਾ, ਅਸਲ ਵਿੱਚ ਗੀਤ ਦੀ ਮਾਂ ਉਹੀ।
ਜੀ। ਡੀ ਡੀ ਪੰਜਾਬੀ ਦੇ ਉੱਪਰ ਵੀ ਤੁਸੀਂ ਬਤੌਰ ਐਂਕਰ ਵੀ ਇੱਥੇ ਕੰਮ ਕੀਤਾ ਹੈ, ਔਰ ਜਦੋਂ ਡੀ ਡੀ ਪੰਜਾਬੀ ਦੀ ਚੌਵੀ ਘੰਟੇ ਦੀ ਪ੍ਰਸਾਰਣ ਸੇਵਾ ਦਾ ਆਗਾਜ਼ ਹੋਇਆ ਸੀ ਉਸ ਦੇ ਵੀ ਤੁਸੀਂ ਚਸ਼ਮਦੀਦ ਗਵਾਹ ਹੋ, ਕੋਈ ਯਾਦ ਉਸ ਦੇ ਨਾਲ?
ਹਾਂਜੀ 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 ਹਾਂਜੀ। ਯਾਦਾਂ ਤਾਂ ਇੰਨੀਆਂ ਮੈਂ ਕਿ ਮੇਰਾ ਖਿਆਲ ਪੰਜਾਬ ਦੇ ਸਾਰੇ ਨਾਮੀ ਰਾਈਟਰ ਤੇ ਗਾਇਕ ਅੰਦਰੋਂ ਇੰਨੇ ਜੁੜੇ ਹੋਏ ਆ ਜਲੰਧਰ Doordarshan ਨਾਲ, ਮਤਲਬ ਉਹ ਸਮਝਦੇ ਵੀ ਅਸੀਂ ਜਿਹੜੀ ਉਪਜ ਆ ਤੇ ਸਾਡੀ ਜਿਹੜੀ ਸ਼ੁਰੂਆਤ ਆ ਉਹ ਹੋਈ ਇੱਥੋਂ ਆ।
ਜੀ।
ਹੁਣ ਜਦੋਂ ਇੰਨੇ ਗੈਪ ਬਾਅਦ ਮੈਂ ਦੁਬਾਰਾ ਆਇਆ ਤਾਂ ਮੇਰੇ ਅੰਦਰ ਉਹੀ ਚਾਅ ਤੇ ਉਤਸ਼ਾਹ ਸੀ ਵੀ ਜਲੰਧਰ Doordarshan ਨੇ ਯਾਦ ਕੀਤਾ ਸੀ।
ਜੀ।
ਇਹ ਇੱਦਾਂ ਜਿਵੇਂ ਕੋਈ ਔਰਤ ਪੇਕਿਆਂ ਨੂੰ ਪਿਆਰ ਕਰਦੀ ਹੈ ਨਾ, ਪੇਕਿਆਂ ਨੂੰ ਯਾਦ ਕਰਦੀ ਆ ਤੇ ਪੇਕੇ ਆ ਕੇ ਫਿਰ ਉਹ ਸਾਰਾ ਉਹਨਾਂ ਗਲੀਆਂ ਮੁਹੱਲਿਆਂ 'ਚ ਦਿੰਦੀ ਆ।
ਤੁਹਾਡੇ ਅੰਦਰ ਜੀ।
ਸਾਡੇ ਲਈ ਇਹ ਬਹੁਤ ਚਾਅ ਵਾਲੀ ਗੱਲ ਆ।
ਤੇ ਆਓ ਜੀ ਫਿਰ ਸੁਣਦੇ ਹਾਂ ਉਹੀ ਗੀਤ ਜਿਹਦੇ ਤੇ ਹਰ ਪੰਜਾਬੀ ਨੇ ਭੰਗੜੇ ਪਾਏ ਹੈ, ਤੂੰ ਨੀ ਬੋਲਦੀ ਰਕਾਨੇ ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਹਾਂਜੀ।
ਜਿਹਦੇ ਹੇਠ ਕੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਪਾਲੀ ਨੀ, ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਇਹ ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋੜਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ।
ਬਹੁਤ ਖੂਬ। ਔਰ ਸ਼ਾਇਦ ਹੀ ਕੋਈ ਪੰਜਾਬੀ ਇੱਦਾਂ ਦਾ ਹੋਏਗਾ ਜਿਸ ਨੇ ਖੁਸ਼ੀ ਦੇ ਮੌਕਿਆਂ ਤੇ ਇਸ ਗੀਤ ਤੇ ਭੰਗੜੇ ਨਹੀਂ ਪਾਏ।
ਜੀ।
ਔਰ ਜਦੋਂ ਸੰਧੂ ਸਾਹਿਬ ਦਾ ਨਾਂ ਵੀ ਅਪ ਬੀਟ ਜਿਹੜੇ ਗੀਤ ਨੇ ਉਹਨਾਂ ਦੇ ਨਾਲ ਜੁੜਦਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਜੁੜਦਾ। ਇੱਕ ਪ੍ਰੋਫੈਸਰ ਸੀ ਆਪਣੇ, ਉਹ ਮੈਨੂੰ ਮੋਹਨ ਸਿੰਘ ਮੇਲੇ 'ਚ ਮਿਲਿਆ, ਕਹਿੰਦਾ ਬਸ ਮੈਂ ਇੱਕ ਤੇਰੇ ਨਾਲ ਗੱਲ ਕਹਿਣੀ ਸੀ, ਅਤੇ ਕਹਿ ਕੇ ਉਹ ਗਵਾਚ ਗਿਆ ਮੇਲੇ 'ਚ।
ਜੀ। ਜੀ
ਉਹਨੇ ਮੈਨੂੰ ਇਹ ਕਿਹਾ, ਕਹਿੰਦਾ ਵੀ ਇਹ ਜਿਹੜਾ ਗੀਤ ਆ ਨਾ ਯਾਰ ਬੋਲਦਾ, ਇਹ ਸਮਾਂ ਪਾ ਕੇ ਹੋਰ ਪੰਜ ਸਾਲ, ਦਸ ਸਾਲ, ਵੀਹ ਸਾਲ ਨੂੰ ਇਹਦੇ ਤੋਂ ਗੀਤਕਾਰ ਦਾ ਵੀ ਨਾਮ ਮਿਟ ਜੂਗਾ, ਇਹਦੇ ਤੋਂ ਗਾਇਕ ਦਾ ਵੀ ਨਾਮ ਮਿਟ ਜੂਗਾ, ਇਹ ਜਿਹੜਾ ਗੀਤ ਆ ਨਾ ਇਹ ਲੋਕ ਗੀਤ ਬਣ ਜੂਗਾ।
ਬਿਲਕੁਲ। ਗੱਲ ਕਰਦੇ ਹਾਂ ਮਿੱਤਰਾਂ ਦਾ ਦਿਲ ਨੱਚਦਾ, ਇਸ ਗੀਤ ਦੀਆਂ ਯਾਦਾਂ ਦੇ ਬਾਰੇ।
ਮੈਂ ਜਦੋਂ ਵੀ ਆਪ ਲਿਖਦਾ, ਇਕੱਲਤਾ 'ਚ ਲਿਖਦਾ, ਇਕੱਠ ਬੱਠ 'ਚ ਨਹੀਂ ਲਿਖ ਹੁੰਦਾ, ਅਤੇ ਐਂ ਵੀ ਨਹੀਂ ਵੀ ਰੋਟੀ ਖਾ ਕੇ ਰੱਜ ਕੇ ਅਤੇ ਫਿਰ ਉਦੋਂ ਵੀ ਨਹੀਂ ਲਿਖ ਹੁੰਦਾ।
ਜੀ
ਇਕੱਲਤਾ ਦੇ ਵਿੱਚ, ਅਤੇ ਚਾਹੇ ਉਹ ਪਾਰਕ ਹੋਵੇ, ਚਾਹੇ ਕੋਈ ਸਫ਼ਰ ਹੋਵੇ, ਜਾਂ ਤਾਂ ਆਪਣਾ ਉਹ ਵੀ ਐਂ ਜਿਹੜੇ ਇੱਕ ਕਮਰਸ਼ੀਅਲ ਗੀਤ ਹੁੰਦੇ ਆ ਜਿੱਦਾਂ ਬੜਾ ਪਿਆਰਾ ਜਿਹਾ ਲਵਲੀ ਸੀ।
ਜੀ।
ਲੱਕ ਤੇ ਪਰਾਂਦਾ ਨੱਚਦਾ ਨੱਚਦਾ ਨੱਚਦਾ, ਜਦ ਲੱਕ ਤੇ ਪਰਾਂਦਾ ਨੱਚਦਾ ਨੀ ਮਿੱਤਰਾਂ ਦਾ ਦਿਲ ਮੱਚਦਾ। ਲੱਕ ਤੇ ਪਰਾਂਦਾ ਨੱਚਦਾ ਨੀ ਮਿੱਤਰਾਂ ਦਾ ਦਿਲ ਨੱਚਦਾ ਹੋਏ। ਗੋਰੀਆਂ ਬਾਹਾਂ ਦੇ ਵਿੱਚ ਗੁਲਾਂ ਨਾਲ ਚੂੜੀਆਂ, ਸਾਂਭ ਕੇ ਤੂੰ ਰੱਖ ਪਾ ਦੇਣ ਨਾ ਪਸੂੜੀਆਂ। ਸਾਂਭ ਕੇ ਤੂੰ ਰੱਖ ਪਾ ਦੇਣ ਨਾ ਪਸੂੜੀਆਂ। ਤੇਰੇ ਪੈਰਾਂ 'ਚ ਪੰਜੇ ਵਹਾਏ ਛਣ ਕੇ ਨੀ ਨੱਕ ਉੱਤੇ ਲੌਂਗ ਨੱਚਦਾ, ਜਦੋਂ ਨੱਕ ਉੱਤੇ, ਜਦੋਂ ਨੱਕ ਉੱਤੇ ਲੌਂਗ ਤੇਰੇ ਨੱਚਦਾ ਨੱਚਦਾ ਨੱਚਦਾ, ਜਦੋਂ ਨੱਕ ਉੱਤੇ ਲੌਂਗ ਤੇਰੇ ਨੱਚਦਾ ਨੀ ਮਿੱਤਰਾਂ ਦਾ ਦਿਲ ਮੱਚਦਾ। ਨੱਕ ਉੱਤੇ ਲੌਂਗ ਤੇਰੇ ਨੱਚਦਾ ਨੀ ਮਿੱਤਰਾਂ ਦਾ ਦਿਲ ਨੱਚਦਾ ਓਏ।
ਸੰਧੂ ਸਾਹਿਬ, ਬਹੁਤ ਖੂਬ। ਔਰ ਤੁਸੀਂ ਆਪਣੇ ਸਫ਼ਰ ਦੀ ਸ਼ੁਰੂਆਤ ਉਦੋਂ ਕੀਤੀ ਜਦੋਂ ਦੋ ਮੰਜਿਆਂ ਤੇ ਜੋੜ ਕੇ ਸਪੀਕਰ ਲਗਾਏ ਜਾਂਦੇ ਸੀ।
ਹਾਂਜੀ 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 ਹਾਂਜੀ।
ਉੱਥੋਂ ਲੈ ਕੇ ਹੁਣ ਤੱਕ ਅੱਜ ਅਸੀਂ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਰਹਿ ਰਹੇ ਹਾਂ, ਸਾਡੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਹੈ, ਅਸੀਂ ਗੀਤ ਸੁਣ ਸਕਦੇ ਹਾਂ ਜਿਹੜਾ ਗੀਤ ਚਾਹੀਏ। ਕੀ ਫਰਕ ਮਹਿਸੂਸ ਕਰਦੇ ਹੋ, ਕਿਵੇਂ ਦਾ ਤਜਰਬਾ ਸੀ ਇਹ?
ਬਸ ਉਹਦੇ 'ਚ ਜਾਂ ਤਾਂ ਉਦੋਂ ਸਾਡੀ ਉਮਰ ਵੀ ਥੋੜ੍ਹੀ ਸੀਗੀ, ਉਹ ਜਿਹੜਾ ਆਨੰਦ ਜਿਹਾ ਸੀ ਸਪੀਕਰਾਂ ਦਾ, ਮੰਜੇ ਜੋੜਨ ਵਾਲਾ, ਅਤੇ ਭੁੰਜੇ ਬਹਿ ਜਾਂਦੇ ਸੀ, ਯਮਲਾ ਜੱਟ ਉਹਨਾਂ ਨੂੰ ਜਾਂ ਇਹਨਾਂ ਨੂੰ ਚੌਂਕੜੀ ਮਾਰ ਕੇ ਸੁਣਦੇ ਸੀਗੇ।
ਤੇ ਉਹਦੇ 'ਚ ਉਦੋਂ ਵੱਖਰੀ ਕਿਸਮ ਦਾ ਜ਼ਿਆਦਾ ਸਵਾਦ ਤੇ ਨਜ਼ਾਰਾ ਆਉਂਦਾ ਸੀਗਾ। ਪਹਿਲਾਂ ਤਵੇ ਹੁੰਦੇ ਸੀ, ਹਾਂਜੀ, ਉਹਨਾਂ ਤਵਿਆਂ ਨੂੰ ਸਾਫ਼ ਕਰਨਾ, ਸੂਈਆਂ ਚੁਗਣੀਆਂ ਸਪੀਕਰ ਤੋਂ, ਅਤੇ ਫਿਰ ਉਹ ਜਰਾ ਪਲਾਸਟਿਕ ਜਿਹੀ ਦੇ ਆ ਗਏ, E P super seven L P ਆ ਗਏ।
ਜੀ
ਉਦੋਂ ਜਿਹੜੀਆਂ ਰਿਕਾਰਡਿੰਗਾਂ ਵੀ ਪਹਿਲਾਂ ਪਹਿਲ ਹੁੰਦੀਆਂ ਸੀ ਨਾ ਐਚ ਐਮ ਵੀ ਦੀਆਂ, ਉਹਦੇ 'ਚ ਸੀ ਵੀ ਸਾਰੇ ਸਾਜ਼ ਨਾਲ ਵੱਜਦੇ ਸੀ, ਸਿੰਗਰ ਵੀ, ਅਤੇ ਜਿਹਨੂੰ ਮਿਕਸਿੰਗ ਕਹਿੰਦੇ ਆ। ਹੁਣ ਤਾਂ ਸਾਰਾ ਕੁਛ ਅਲੱਗ-ਅਲੱਗ ਹੋ ਗਿਆ ਨਾ।
ਜੀ
ਉਦੋਂ ਮਿਕਸਿੰਗ ਵੀ ਅਖੀਰ 'ਤੇ ਜਿਹੜੀ ਹੁੰਦੀ ਸੀਗੀ, ਉਹਦਾ ਜਿਹੜਾ ਸਮ ਅਪ ਕਰਨਾ, ਐਂਡ ਕਰਨਾ, ਅਤੇ ਟਾਈਮ ਫਿਕਸ ਹੁੰਦਾ ਸੀ। ਇਸੇ ਕਰਕੇ ਉਦੋਂ ਫਿਰ ਪਹਿਲਾਂ ਬਹੁਤ ਰਿਹਰਸਲਾਂ ਕੀਤੀਆਂ ਜਾਂਦੀਆਂ ਸੀ। ਹੁਣ ਭਾਵੇਂ ਇੱਕ ਸ਼ਬਦ ਜਾਂ ਇੱਕ ਲਾਈਨ ਅਲੱਗ-ਅਲੱਗ ਸਾਰਾ ਕੁਛ ਹੋ ਗਿਆ, ਟੈਕਨੀਕਾਂ ਬਦਲਣੀਆਂ ਹੀ ਸੀ।
ਜੀ। ਸੰਧੂ ਸਾਹਿਬ ਨੇ ਬਹੁਤ ਕੰਮ ਕੀਤਾ। ਜੇਕਰ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੀਏ ਕਿ ਕੋਈ ਐਦਾਂ ਦੀ ਖੁਆਇਸ਼ ਜਾਂ ਕੋਈ ਐਦਾਂ ਦਾ ਸੁਪਨਾ ਜੋ ਕਿਤੇ ਅਧੂਰਾ ਰਹਿ ਗਿਆ ਹੋਵੇ।
ਇਹ ਉਹਦੇ 'ਚ ਹੈ ਕਿ ਮੈਂ ਤਾਂ ਇਸ ਮਾਮਲੇ 'ਚ ਸ਼ੁਕਰਗੁਜ਼ਾਰ ਹਾਂ ਰੱਬ ਦਾ ਵੀ ਮੈਨੂੰ ਲੋੜੋਂ ਵੱਧ ਮਾਨਤਾ ਮਿਲੀ ਹੈ। ਇੰਨੀ ਨਹੀਂ ਮਿਲਦੀ ਹੁੰਦੀ ਵੀ ਉਹੀ ਜੇ ਇੱਕ ਗੀਤ ਹਿੱਟ ਹੋ ਜੇ ਤਾਂ ਗੀਤ ਇੰਨੇ ਜ਼ਿਆਦਾ ਹਿੱਟ ਹੋਏ ਇੰਨੇ ਗਾਇਕਾਂ ਨੇ, ਫਿਰ ਉਹ ਇਹਦੇ ਨਾਲ ਨਾਲ ਜਿਹੜਾ ਫਿਲਮੀ ਕਲਾਕਾਰਾਂ ਨੂੰ ਮਿਲਣ, ਜਿਹੜੇ ਵੱਡੀਆਂ ਮਹਾਨ ਹਸਤੀਆਂ ਦਾਰਾ ਸਿੰਘ ਪਹਿਲਵਾਨ ਨੂੰ, ਧਰਮਿੰਦਰ ਨੂੰ, ਮੇਹਰ ਮਿੱਤਲ ਹੁਣਾਂ ਨੂੰ ਇੰਨੀ ਨੇੜਤਾ ਮਾਣੀ ਉਹਨਾਂ ਦੀ, ਅਤੇ ਹੁਣ ਤੱਕ ਮਾਣਦੇ ਆ।
ਜੀ
ਮਨੋਜ ਕੁਮਾਰ ਵਰਗੇ, ਸੁਭਾਸ਼ ਘਈ, ਅਨੂਪਮ ਖੇਰ ਹੁਣੀ, ਅਮਜਦ ਖਾਨ ਦੇ ਨਾਲ ਬਹਿਣ ਦਾ ਜਿਹੜਾ ਮੌਕਾ ਮਿਲਦਾ ਰਿਹਾ, ਉਹ ਸਾਰਾ ਉਸ ਕਰਕੇ ਮਿਲਿਆ ਅਤੇ ਮੈਂ ਬਹੁਤ ਸੈਟਿਸਫਾਈਡ।
ਜੀ। ਤੁਸੀਂ ਗਾ ਵੀ ਲੈਂਦੇ ਹੋ?
ਹਾਂਜੀ,
ਦੋ ਬੋਲ
ਮੈਂ ਕਹਿੰਦਾ ਗਾਉਂਦਾ ਤਾਂ ਮੈਂ ਨਹੀਂ ਕਹਿੰਦਾ, ਪਰ ਕਹਿ ਲੈਂਦਾ ਗੁਣਗੁਣਾ ਲੈਂਦਾ ਮੈਂ।
ਜ਼ਰੂਰ।
ਮੈਂ ਇਸੇ ਜਿਵੇਂ ਗਾਇਕ ਨੂੰ ਅਤੇ ਸੰਗੀਤਕਾਰ ਨੂੰ ਦੱਸਦਾ ਵੀ ਹੁੰਦਾ ਸੀ।
ਜੀ,
ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਦੀ ਨਾਲ ਫੋਲ ਨੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ, ਬੁੱਢੇ ਬਾਪ ਦੇ ਅਥਰੂ ਮਾਏ ਅੰਦਰ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਪੇਕੇ ਹੁੰਦੇ ਮਾਵਾਂ ਨਾਲ।
ਬਹੁਤ ਖੂਬ। ਜਿੱਥੇ ਤੁਸੀਂ ਅਪ ਬੀਟ Song ਜਿਹੜੇ ਨੇ ਉਹ ਗਾ ਲਿਖੇ ਨੇ, ਉੱਥੇ ਨਾਲ ਦੇ ਨਾਲ ਤੁਸੀਂ ਰਿਸ਼ਤਿਆਂ ਦੀ ਤਰਜਮਾਨੀ ਵੀ ਕੀਤੀ ਆ, ਮਾਂ ਧੀ ਦੇ ਰਿਸ਼ਤੇ ਨੂੰ ਬਹੁਤ ਖੂਬ ਜਿਹੜਾ ਆ ਉਹ ਲਿਖਿਆ।
ਜੀ ਹਾਂਜੀ ਹਾਂਜੀ ਹਾਂਜੀ।
ਗੱਲ ਕਰਦੇ ਹਾਂ Doordarshan ਦੇ ਲਿਸ਼ਕਾਰਾ ਪ੍ਰੋਗਰਾਮ ਦੀ, ਕਿਉਂਕਿ ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਸੁਰਜੀਤ ਬਿੰਦਰਖੀਆ ਹੋਣਾ ਨੇ ਬਹੁਤ ਸਾਰੇ ਗੀਤ ਗਾਏ ਨੇ।
ਜੀ। ਹਾਂਜੀ ਹਾਂਜੀ
ਤੁਹਾਡਾ ਇੱਕ ਗੀਤ ਆਇਆ ਸੀ, ਇਸ਼ਕੇ ਦੀ ਅੱਗ 'ਚ ਮਚਾਲਾ ਗੋਰੀਏ, ਨੱਚਣੇ ਮੱਚਣੇ ਨੂੰ ਅਸੀਂ ਤਾਂ ਤਿਆਰ ਬੈ।
ਜੀ, ਹਾਂ, ਮੱਚਣੇ ਨੂੰ, ਹਾਂਜੀ ਹਾਂਜੀ।
ਜੀ, ਉਸ ਦਾ ਕਿਸ ਤਰ੍ਹਾਂ ਦਾ ਤਜਰਬਾ ਸੀ?
ਉਹ ਵੀ ਸੀ, ਉਹ ਟਾਈਟਲ ਗੀਤ ਸੀ ਕੈਸਟ ਦਾ, ਤੇ ਉਹ ਕੈਸਟ ਵੀ ਪਹਿਲਾਂ ਐਂ ਗਿਣੀ ਗਈ ਸੀ ਜਦੋਂ ਮਾਰਕੀਟ 'ਚ ਆਈ, ਰਿਲੀਜ਼ ਹੋਈ, ਤੇ ਜਰਾ ਕੁ ਠੰਡੀ ਜਾ ਰਹੀ ਸੀਗੀ, ਤੇ ਉਹ ਜਲੰਧਰ Doordarshan ਤੋਂ ਜਦੋਂ ਇਹ ਗੀਤ ਲੱਗ ਗਿਆ, ਟਾਈਟਲ Song ਲੱਗ ਗਿਆ, ਤੇ ਉਹ ਕੈਸਟ ਵੀ ਗਰਮੀ ਫੜ ਗਈ ਸੀ।
ਜੀ। ਜੀ। ਜੀ।
ਮਚਾ ਲੈ ਗੋਰੀਏ, ਮੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆ। ਇਸ਼ਕੇ ਦੀ ਅੱਗ 'ਚ ਮਚਾ ਲੈ ਗੋਰੀਏ, ਮੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆ। ਦਿਲ ਹਾਰ ਬੈਠਿਆ, ਜਿੰਦ ਵਾਰ ਬੈਠਿਆ, ਦਿਲ ਹਾਰ ਬੈਠਿਆ, ਜਿੰਦ ਵਾਰ ਬੈਠਿਆ। ਉਂਗਲਾਂ ਤੇ ਭਾਵੇਂ ਤੂੰ ਨਚਾ ਲੈ ਗੋਰੀਏ, ਨੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆ। ਉਂਗਲਾਂ ਤੇ ਭਾਵੇਂ ਤੂੰ ਨਚਾ ਲੈ ਗੋਰੀਏ, ਨੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਆ। ਅੱਖ ਨੀ ਬਲੌਰੀ ਤੇਰੀ ਦਿਲ ਸਾਡਾ ਲੁੱਟਦੀ, ਅੰਬ ਚੂਪ ਸਾਡੇ ਵੱਲ ਗਿੱਟਕਾ ਤੂੰ ਸੁੱਟਦੀ। ਅੱਖ ਨੀ ਬਲੌਰੀ ਤੇਰੀ ਦਿਲ ਸਾਡਾ ਲੁੱਟਦੀ, ਅੰਬ ਚੂਪ ਸਾਡੇ ਵੱਲ ਗਿੱਟਕਾ ਤੂੰ ਸੁੱਟਦੀ। ਗਿੱਟਕਾਂ ਵੀ ਭਾਵੇਂ ਤੂੰ ਚਕਾ ਲੈ ਗੋਰੀਏ, ਗਿੱਟਕਾਂ ਵੀ ਭਾਵੇਂ ਤੂੰ ਚਕਾ ਲੈ ਗੋਰੀਏ, ਚੱਕਣੇ ਨੂੰ ਅਸੀਂ ਤਾਂ ਤਿਆਰ ਬੈਠੇ ਆ। ਗਿੱਟਕਾਂ ਵੀ ਭਾਵੇਂ ਤੂੰ ਚਕਾ ਲੈ ਗੋਰੀਏ, ਚੱਕਣੇ ਨੂੰ ਅਸੀਂ ਤਾਂ ਤਿਆਰ ਬੈਠੇ।
ਸੋ ਇਹ ਲਿਸ਼ਕਾਰਾ ਪ੍ਰੋਗਰਾਮ ਜੋ Doordarshan ਦਾ ਹਰਮਨ ਪਿਆਰਾ ਪ੍ਰੋਗਰਾਮ ਹੈ, ਉਸ ਦੇ ਵਿੱਚ ਤੁਹਾਡਾ ਇਹ ਗੀਤ ਆਇਆ ਸੀ।
ਇਹ ਆਪਣੇ ਰੰਧਾਵਾ ਸਾਹਿਬ ਭਾਜੀ ਇਹ ਇੰਚਾਰਜ ਹੁੰਦੇ ਸੀ ਉਸ ਪ੍ਰੋਗਰਾਮ ਦੇ।
ਜੀ।
ਪਹਿਲਾਂ ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਸਾਨੂੰ ਜੀ ਵੀ ਮੌਕਾ ਦਿਓ, ਤੇ ਇਹਨਾਂ ਨੇ ਕਿਹਾ ਕੋਈ ਨਹੀਂ, ਆ ਜਾਓ।
ਜੀ।
ਤੇ ਉਹ ਇਹ ਜੁੜੀ ਆ ਵੀ ਅਸੀਂ ਤਾਂ ਉਦੋਂ ਵੀ ਧੰਨਵਾਦੀ ਸੀ, ਹੁਣ ਤੱਕ ਉਹਨਾਂ ਦੇ ਧੰਨਵਾਦੀ ਹਾਂ, ਆਗਿਆਪਾਲ ਜੀ ਦੇ, ਰੰਧਾਵਾ ਸਾਹਿਬ ਦੇ। ਤੇ ਇਹਨਾਂ ਦਾ ਸੁਭਾਅ ਹੀ ਐਸਾ ਸੀਗਾ, ਮਤਲਬ ਮਿਲਣਸਾਰ ਬਹੁਤ ਆ। ਮੈਨੂੰ ਬਿੰਦ ਰੱਖੀਏ ਨੂੰ, ਮੇਰੇ ਦਰਜਣਾ ਕਲਾਕਾਰਾਂ ਨੂੰ ਇਹਨਾਂ ਨੇ ਇਸੇ ਤਰ੍ਹਾਂ ਹੀ ਉਤਸ਼ਾਹਿਤ ਕੀਤਾ।
ਜੀ। ਬਿੰਦਰਖੀਆ ਸਾਹਿਬ ਦੇ ਨਾਲ ਤੁਸੀਂ ਬਹੁਤ ਸਮਾਂ ਬਿਤਾਇਆ, ਕਿਵੇਂ ਦੇ ਇਨਸਾਨ ਸੀ?
ਬਿੰਦ ਰਖੀਆ ਬਹੁਤ ਘੱਟ ਬੋਲਦਾ ਸੀ, ਬੋਲਣ 'ਚ ਘੱਟ ਸੀਗਾ।
ਜੀ।
ਤੇ ਆਮ ਤੌਰ 'ਤੇ ਜਿਵੇਂ ਸਾਡਾ ਤਾਂ ਸੁਭਾਅ ਜਦੋਂ ਕਲਾਕਾਰ ਭਾਈਚਾਰਾ ਇਕੱਠਾ ਹੁੰਦਾ, ਇੱਕ ਦੂਜੇ ਦੀਆਂ ਲੱਤ ਖਿੱਚ ਲਈ, ਬਾਂਹ ਖਿੱਚ ਲਈ, ਗੱਲਾਂ ਫਲਾਨਾ ਢਿਮਕਾ। ਬਿੰਦ ਰਖੀਆ ਇੱਦਾਂ ਨਹੀਂ ਸੀ।
ਬਸ ਉਹ ਮਸਤ ਜਿਹਾ ਰਹਿੰਦਾ ਸੀਗਾ।
ਜੀ।
ਅਤੇ ਜਦੋਂ ਬਾਹਰ ਜਾ ਉਹਨੂੰ ਆ ਮਤਲਬ ਉਹ ਮਹਾਨ ਗਾਇਕ ਬਣਿਆ, ਸਟਾਰ ਗਾਇਕ ਬਣਿਆ, ਲੇਕਿਨ ਉਹ ਕਦੇ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਦੀ ਨਾ ਉਹਨੂੰ ਉਹਨੂੰ ਹੈਰਾਨੀ ਜਿਹੀ ਹੁੰਦੀ ਹੁੰਦੀ ਸੀ। ਇੱਕ ਵਾਰ ਬਹੁਤ ਵੱਡੇ ਵੱਡੇ ਬੋਰਡ ਲਾ ਤੇ ਜਿੱਥੇ ਹਿੰਦੀ ਫਿਲਮਾਂ ਦੇ ਲੱਗਦੇ ਬੰਬੇ, ਉਹਨੇ ਮੈਨੂੰ ਉੱਥੋਂ ਫੋਨ ਕੀਤਾ ਵੀ ਆਪਣੀ ਮੇਰੀ ਫੋਟੋ ਲਾਈ ਹੋਈ ਆ ਅਤੇ ਉਹ ਮੁਖੜਾ ਦੇਖ ਕੇ ਕੈਸਟ ਦਾ।
ਜੀ। ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਬੋਰਡਾਂ ਦੀ ਫੋਟੋ ਖਿੱਚ ਲਿਆ।
ਜੀ।
ਫੋਰਨ ਦੇ ਵਿੱਚ ਵੀ ਜਦੋਂ ਟੌਪ ਟੈਨ ਦੇ ਵਿੱਚ ਦੁਪੱਟਾ ਸੱਤ ਰੰਗ ਦਾ ਨੂੰ ਤਿੰਨ ਮਹੀਨੇ ਸਾਨੂੰ ਟਰਾਫੀਆਂ ਦਿੱਤੀਆਂ ਇੰਗਲੈਂਡ ਵੈਂਬਲੇ ਅਰੀਨਾ 'ਚ, ਅਤੇ ਉਹਨੂੰ ਇਹ ਹੁੰਦਾ ਹੁੰਦਾ ਸੀ ਵੀ ਅੱਛਾ ਆਪਾਂ ਇੱਥੇ ਤੱਕ ਪਹੁੰਚ ਗਏ।
ਜੀ। ਜੀ। ਸੋ ਉਹਨਾਂ ਦੇ ਸੁਪੁੱਤਰ ਗੀਤਾਜ ਬਿੰਦਰਖੀਆ ਦੇ ਲਈ ਨਹੀਂ ਤੁਸੀਂ ਲਿਖਿਆ?
ਇਸ ਤਰ੍ਹਾਂ ਦੇ ਲਿਖਿਆ। ਜਿਹੜੀ ਉਹਦੀ ਸ਼ੁਰੂਆਤ ਹੋਈ ਗਤਾਜ ਦੀ, ਜਿਹੜੀ ਉਹਦੀ ਫੁੱਲ ਫਲੈਜਡ ਸੀ ਡੀ ਸੀਗੀ, ਸੀ ਡੀ ਆਈ ਸੀ ਜਿਹੜੀ ਜਿੰਦ ਮਾਹੀ, ਉਹ ਅੱਠ ਦੇ ਅੱਠ ਗੀਤ ਮੇਰੇ ਹੀ ਸੀਗੇ।
ਜੀ। ਜੀ।
ਉਸ ਤੋਂ ਬਾਅਦ ਬਸ ਅਸੀਂ ਇਸ ਕਰਕੇ ਕੁਦਰਤੀ ਉਹਦਾ ਫਿਰ ਇੱਕ ਕੰਪਨੀ ਨਾਲ ਐਗਰੀਮੈਂਟ ਹੋ ਗਿਆ ਸੀ, ਇਸ ਕਰਕੇ ਅਸੀਂ ਗਾਂਹ ਨਹੀਂ ਚੱਲ ਸਕੇ।
ਜੀ। ਜੀ। ਜਾਂਦੇ ਜਾਂਦੇ ਅਸੀਂ ਇੱਕ ਰੈਪਿਡ ਫਾਇਰ ਰਾਊਂਡ ਕਰਨਾ ਹੈ। ਤੁਹਾਡਾ ਪਸੰਦੀਦਾ ਗਾਇਕ?
ਨੁਸਰਤ, ਗੁਲਾਮ ਅਲੀ ਤੇ ਗੁਰਦਾਸ ਮਾਨ।
ਤੁਹਾਡਾ ਪਸੰਦੀਦਾ ਫੀਮੇਲ ਗਾਇਕਾ?
ਲਤਾ ਮੰਗੇਸ਼ਕਰ, ਜਗਮੋਹਨ ਕੌਰ।
ਸੰਧੂ ਸਾਹਿਬ ਆਪ ਬਹੁਤ ਵਧੀਆ ਲਿਖਦੇ ਨੇ, ਜੇਕਰ ਸੰਧੂ ਸਾਹਿਬ ਦਾ ਪਸੰਦੀਦਾ ਲੇਖਕ ਜਾਣਨਾ ਚਾਹੀਏ?
ਬਾਬੂ ਸਿੰਘ ਮਾਨ ਮਰਾੜਾਂ ਵਾਲਾ ਤੇ ਦੀਦਾਰ ਸੰਧੂ।
ਪਸੰਦੀਦਾ ਜਗ੍ਹਾ?
ਆਪਦਾ ਪਿੰਡ ਮਦਾਰਪੁਰਾ।
ਜੀ। ਜੇਕਰ ਸੰਧੂ ਸਾਹਿਬ ਗੀਤਕਾਰ ਨਾ ਹੁੰਦੇ ਤਾਂ ਕੀ ਹੁੰਦੇ?
ਕਵੀ ਵੀ ਸੀਗਾ ਪਹਿਲਾਂ, ਕਹਾਣੀਕਾਰ ਵੀ ਸੀ, ਗੀਤਕਾਰ ਨਾ ਵੀ ਹੁੰਦਾ ਤਾਂ ਹੁਣ ਮੈਨੂੰ ਪਤਾ ਹੀ ਨਹੀਂ ਫਿਰ ਮੈਂ ਕੀ ਹੁੰਦਾ।
ਜਾਂਦੇ ਜਾਂਦੇ ਸੁਨੇਹਾ ਦੇਣਾ ਜੀ।
ਬਸ ਸੁਨੇਹਾ ਤਾਂ ਇਹੀ ਹੈ ਵੀ ਸੁਚੇਤ ਰੂਪ 'ਚ ਜਾਂ ਅਚੇਤ ਰੂਪ 'ਚ ਵੀ ਵੀ ਜਦ ਤੱਕ ਆਪਣੇ ਸਾਰਿਆਂ 'ਚ ਦਮਖਮ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਭਲਾ ਲੋੜਦੇ ਹੋਏ ਜਿਸ ਰੂਪ 'ਚ ਵੀ ਗਾਉਣ ਵਾਲਾ ਗਾ ਕੇ, ਲਿਖਣ ਵਾਲਾ ਲਿਖ ਕੇ, ਵੀ ਇਹਦੇ 'ਚ ਆਪਾਂ ਯੋਗਦਾਨ ਪਾਈਏ।
ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।